ਕਈ ਮਾਈਆਂ ਕਹਿ ਦਿੰਦੀਆਂ, ਬਾਬੇ ਨਾਨਕ ਨੂੰ ਵੀ ਤੇ ਰੱਖੜੀ ਬੱਧੀ ਹੈ ਬੇਬੇ ਨਾਨਕੀ ਨੇ। ਤੇ ਹੈਰਾਨ ਹੋਈਦਾ ਕਿ ਮਾਈ, ਮਹਾਰਾਜ ਦੀ ਕਿਰਪਾ ਦੇ ਨਾਲ ਦਾਸ ਨੇ ਭਾਈ ਬਾਲੇ ਵਾਲੀ ਜਨਮ ਸਾਖੀ ਪੜ੍ਹੀ ਹੈ, ਪੁਰਾਤਨ ਜਨਮ ਸਾਖੀ ਪੜ੍ਹੀ ਹੈ, ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਪੜ੍ਹੀ ਹੈ, ਮਿਹਰਬਾਨ ਵਾਲੀ ਜਨਮ ਸਾਖੀ ਵੀ ਪੜ੍ਹੀ ਹੈ। ਇਸੇ ਤਰ੍ਹਾਂ ਸ਼੍ਰੀ ਨਾਨਕ ਪ੍ਰਕਾਸ਼ ਗ੍ਰੰਥ ਵੀ ਪੜ੍ਹਿਆ ਹੈ, ਪੰਥ ਪ੍ਰਕਾਸ਼ ਵੀ ਪੜ੍ਹਿਆ ਹੈ ਤੇ ਗੁਰਬਿਲਾਸ ਵੀ ਪੜ੍ਹੀ ਹੈ। ਇਸੇ ਪ੍ਰਕਾਰ ਜਿਹੜੀ ਹੈ ਉਹ ਮਹਿਮਾ ਪ੍ਰਕਾਸ਼ ਵੀ ਪੜ੍ਹੀ ਹੈ। ਸਾਰੇ ਗ੍ਰੰਥ ਪੜ੍ਹੇ ਨੇ, ਸਾਨੂੰ ਤੇ ਨਹੀਂ ਕਿਤੇ ਲੱਭਿਆ ਵੀ ਕਿਤੇ ਬੇਬੇ ਨਾਨਕੀ ਨੇ ਰੱਖੜੀ ਬੱਧੀ ਹੋਵੇ। ਉਹ ਕਹਿੰਦੀ ਫੋਟੋ ਨਹੀਂ ਲੱਗੀ। ਫੋਟੋ ਫੋਟੋ ਤਾਂ ਜਿਹੜੀ ਮਰਜ਼ੀ ਬਣਾ ਲਓ, ਅੱਜ ਬਣਾ ਲਓ ਫੋਟੋ, ਜਿਹੜੀ ਮਰਜ਼ੀ ਬਣਾ ਲਓ, ਫੋਟੋ ਦੇ ਵਿੱਚ ਤੇ ਕੋਈ ਮਸਲਾ ਨਹੀਂ। ਸਾਧ ਸੰਗਤ ਜੀ, ਉਹ ਫੋਟੋ ਬਣਾਈ ਹੈ ਵੀ ਬਜ਼ੁਰਗ ਅਵਸਥਾ ਹੈ ਸਤਿਗੁਰਾਂ ਦੀ ਤੇ ਬੇਬੇ ਨਾਨਕੀ ਜੀ ਦੀ, ਤੇ ਬੇਬੇ ਨਾਨਕੀ ਰੱਖੜੀ ਬੰਨ੍ਹ ਰਹੀ ਹੈ ਤੇ ਰੱਖੜੀ ਵੀ ਬੜੀ ਫੈਂਸੀ ਹੈ, ਅੱਜ ਕੱਲ੍ਹ ਵਰਗੀ, ਅੱਜ ਕੱਲ੍ਹ ਵਰਗੀ, ਉਹਦੇ ਤੇ ਇੱਕ ਓੰਕਾਰ ਲਿਖਿਆ ਹੋਇਆ ਤੇ ਉਹ ਥਾਲ ਦੇ ਵਿੱਚ ਲੱਡੂ ਵੀ ਪਏ ਨੇ ਤੇ ਬਾਬਾ ਜੀ ਨੇ ਪੈਸੇ ਵੀ ਜਿਹੜੇ ਬੇਬੇ ਨਾਨਕੀ ਨੂੰ ਦਿੱਤੇ ਨੇ, ਉਹ ਸੋਨੇ ਦੇ ਰੁਪਈਆਂ ਦੇ ਵੀ ਇੱਕ ਓੰਕਾਰ ਲਿਖਿਆ ਹੋਇਆ। ਤੇ ਮੈਂ ਕਿਹਾ ਥੋੜ੍ਹਾ ਜਿਹਾ ਉਹ ਐਡਵਾਂਸ ਬਣਾ ਗਿਆ ਫੋਟੋ ਚਿੱਤਰਕਾਰ, ਜੇ ਅੱਜ ਕੱਲ੍ਹ ਬਣਾਉਂਦਾ ਨਾ ਤੇ ਅੱਜ ਕੱਲ੍ਹ ਦੇ ਹਿਸਾਬ ਨਾਲ ਥਾਲ ਦੇ ਵਿੱਚ ਆਈਫੋਨ ਵੀ ਰੱਖਿਆ ਹੋਣਾ ਸੀ ਵੀ ਬਾਬੇ ਨੇ ਆਈਫੋਨ ਗਿਫਟ ਕੀਤਾ ਹੈ ਬੇਬੇ ਨਾਨਕੀ ਨੂੰ। ਇਹ ਸਾਡੇ ਮਨ ਦੀਆਂ ਕਲਪਨਾ ਨੇ, ਅਸੀਂ ਬਣਾਈਆਂ ਨੇ, ਜੋ ਮਰਜ਼ੀ ਬਣਾਈ ਜਾਓ, ਕੌਣ ਰੋਕਦਾ ਹੈ? ਇਹ ਫੋਟੋ ਪੰਜਾਹ ਕੁ ਸਾਲ ਤੋਂ ਵਧੇਰੇ ਪੁਰਾਣੀ ਨਹੀਂ।